ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਹੋਵੋਗੇ ਠੀਕ ਠਾਕ। ਤੇ ਇੱਕ ਨਾ ਗੱਡੀ ਅੱਗੇ ਖੜੀ ਸੀਗੀ ਤੇ ਆ ਦੇਖਿਆ ਇੱਥੇ ਗੰਦ ਯਾਰ, ਕੋਲੋਂ ਲੰਘਣਾ ਬੜਾ ਔਖਾ ਹੋਇਆ। ਸੋ ਕਿਹੜੇ ਸ਼ਹਿਰ ਦੇ ਵਿੱਚ ਆ, ਇੱਕ ਤਾਂ ਐ ਦੱਸੋ। ਇੱਕ ਇਹ ਨਾ ਇਹੋ ਜਿਹੇ ਥਾਵੇਂ ਆ ਜਿੱਥੇ ਮਤਲਬ ਇੰਨੀ ਗੰਦਾ ਮੁਸ਼ਕ ਮਾਰਦਾ, ਜਿੱਥੇ ਇੱਕ ਹਸਪਤਾਲ ਬਣਿਆ ਹੋਇਆ ਵਾ। ਸੋ ਸਸਪੈਂਸ ਰੱਖ ਦਿਆਂਗੇ ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਕੀ ਦੇਖ ਲਓ ਯਾਰ, ਕਿੰਨਾ ਗੰਦ ਖਾਨਾ ਗਾ ਹਨਾ, ਕਿੰਨਾ ਕੀ ਬੇਹਿਸਾਬਾ ਤੇ ਕੀ ਇਹ ਜਾਇਜ਼ ਆ, ਦੇਖ ਸਕਦੇ ਹੋ। ਇੱਕ ਸ਼ਹਿਰ ਦੇ ਵਿੱਚ ਆ ਇਹ, ਤੇ ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਇਦਾਂ ਦਾ ਗੰਦ ਪਿਆ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਨੂੰ ਪਹਿਚਾਣ ਆ ਤਾਂ ਕਿਹੜੇ ਸ਼ਹਿਰ ਚ, ਉਹ ਵੀ ਦੱਸ ਦਿਓ। ਸੋ ਧੰਨਵਾਦ।